ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਪਾਂ ਚੰਡੀਗੜ੍ਹ ਗਏ ਸੀ ਤੇ ਚੰਡੀਗੜ੍ਹ ਆਪਣੀ ਗੱਡੀ ਕੱਚ 'ਚ ਵੱਜ ਗਈ ਸੀ ਤੇ ਉੱਥੋਂ ਇੱਕ ਬੈਂਪਰ ਟੁੱਟ ਗਿਆ ਸੀ। ਅੱਜ ਆਪਾਂ ਮਲੋਟ ਚੱਲਦੇ ਹਾਂ, ਬੈਂਪਰ ਲਵਾ ਕੇ ਲਿਆਵਾਂਗੇ ਗੱਡੀ ਦੇ ਗੱਡੀ ਦੇ ਬੈਂਪਰ ਲਵਾਵਾਂਗੇ, ਤੁਹਾਨੂੰ ਵਿਖਾਵਾਂਗੇ। ਚਲੋ ਜੀ, ਆਪਾਂ ਤੁਰ ਪਏ ਹਾਂ ਘਰੋਂ, ਚੱਲੇ ਹਾਂ ਪਈ ਤੇ ਆਪਣੀ ਤੇ। ਮੇਨ ਰੋਡ ਚੜ੍ਹਨ ਵਾਲੇ ਆਪਾਂ, ਉਹ ਵੀਰ ਆਪਣਾ ਗਾਂਹ ਮੇਨ ਰੋਡ। ਚੱਲਦੇ ਹਾਂ ਅੱਗੇ। ਆ ਲਓ ਜੀ, ਮੇਨ ਰੋਡ ਚੜ੍ਹਨ ਵਾਲੇ ਆਪਾਂ, ਆ ਰਿਹਾ ਆਪਣਾ ਮੇਨ ਰੋਡ। ਚਲੋ ਜੀ, ਮੇਨ ਰੋਡ ਆਪਾਂ ਚੜ੍ਹ ਗਏ। ਮੇਨ ਰੋਡ ਚੜ੍ਹ ਗਏ ਤਾਂ ਅੱਗੇ ਚੱਲਦੇ ਹਾਂ, ਤੁਹਾਡੇ ਨੂੰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਅੱਗੇ ਵੀ। ਚਲੋ ਚੱਲਦੇ ਹਾਂ ਅੱਗੇ। ਆਹ ਦੇਖੋ ਜੀ, ਆਪਣੇ ਨਾਲ ਲੱਗਦੇ ਪਿੰਡ 'ਚ ਆਪਾਂ ਐਂਟਰ ਹੋਣ ਵਾਲੇ ਹਾਂ। ਇਹ ਆਪਣੇ ਪਿੰਡ ਦਾ ਨਾਲ ਲੱਗਦਾ ਪਿੰਡ ਆ। ਇਸ 'ਚ ਐਂਟਰ ਹੋ ਚੁੱਕੇ ਹੋਣ ਵਾਲੇ ਹਾਂ ਆਪਾਂ। ਚਲੋ ਜੀ, ਇਸ ਪਿੰਡ 'ਚ ਆਪਾਂ ਐਂਟਰ ਹੋ ਗਏ ਹਾਂ। ਹੁਣ ਇੱਦੋਂ ਅੱਗੇ ਚੱਲਦੇ ਹਾਂ ਆਪਾਂ। ਉਹ ਦੇਖੋ ਜੀ, ਇਹ ਦੇਖੋ ਗਾਂਹ ਕਿੰਨੀ ਭੀੜ ਹੋਈ ਪਈ ਹੈ ਜੀ। ਇੱਕ ਟਰੱਕ ਖੜ੍ਹਾ, ਇੱਕ ਗੱਡੀ ਖੜ੍ਹੀ ਹੈ ਜੀ ਤੇ ਇੱਕ ਟਰੈਕਟਰ ਖੜ੍ਹਾ ਹੈ। ਉਹ ਦੇਖੋ। ਚਲੋ ਜੀ, ਇਸ ਪਿੰਡ 'ਚੋਂ ਹੁਣ ਆਪਾਂ ਬਾਹਰ ਨਿਕਲਣ ਵਾਲੇ ਹਾਂ। ਬਾਹਰ ਨਿਕਲ ਕੇ ਫਿਰ ਆਪਾਂ ਅੱਗੇ ਚੱਲਾਂਗੇ, ਵੇਖਦੇ ਹਾਂ, ਵਿਖਾਉਂਦੇ ਹਾਂ ਤੁਹਾਨੂੰ ਅੱਗੇ ਚੱਲਦੇ ਵੀ। ਚਲੋ ਜੀ, ਇਸ ਪਿੰਡ 'ਚੋਂ ਆਪਾਂ ਬਾਹਰ ਨਿਕਲ ਗਏ ਹਾਂ। ਆਹ ਦੇਖੋ, ਨਿਕਲ ਗਿਆ ਬਾਹਰ, ਖਾਲੀ ਵਾਹਣ ਪਏ ਆ। ਚਲੋ ਜੀ, ਆਪਾਂ ਵੱਡੇ ਮੇਨ ਰੋਡ 'ਤੇ ਪਹੁੰਚ ਗਏ ਹਾਂ ਹੁਣ। ਆਹ ਦੇਖੋ, ਬਹੁਤ ਖੁੱਲ੍ਹਾ ਰੋਡ ਹੈ ਇਹ ਤੇ ਆਪਾਂ ਮਲੋਟ ਪਹੁੰਚਣ ਵਾਲੇ ਹਾਂ ਜੀ। ਥੋੜ੍ਹੀ ਦੂਰੀ ਤੇ ਥੋੜ੍ਹੀ ਜਿਹੀ ਦੂਰੀ ਰਹਿ ਗਈ, ਫਿਰ ਆਪਾਂ ਮਲੋਟ ਪਹੁੰਚ ਜਾਂਗੇ ਤੇ ਫਿਰ ਉੱਥੋਂ ਆਪਾਂ ਲਵਾਵਾਂਗੇ ਬੈਂਪਰ, ਤੁਹਾਨੂੰ ਵਿਖਾਵਾਂਗੇ ਉਹ ਵੀ ਬੈਂਪਰ ਲਵਾਉਂਦੇ ਵੀ। ਚਲੋ ਅੱਗੇ ਵੇਖਦੇ ਹਾਂ। ਚਲੋ ਜੀ, ਹੁਣ ਥੋੜ੍ਹੀ ਜਿਹੀ ਵਾਟ ਰਹਿ ਗਈ ਆ, ਫਿਰ ਲਵਾਉਣੇ ਆਪਾਂ ਬੈਂਪਰ ਜੀ। ਆਹ ਦੇਖੋ ਜੀ, ਆਪਾਂ ਮਲੋਟ ਪਹੁੰਚ ਗਏ, ਗੱਡੀ ਆਪਾਂ ਖੋਲ੍ਹ ਲਈ ਆ, ਹੁਣ ਆਪਾਂ ਲਵਾਉਣੇ ਆ ਬੈਂਪਰ। ਆਹ ਦੇਖੋ, ਗੱਡੀ ਆਪਣੀ ਦੀ ਹਾਲਤ ਇਸ ਤਰ੍ਹਾਂ ਹੋਈ ਪਈ ਸੀ। ਆਹ ਦੇਖੋ ਜੀ, ਨਵਾਂ ਬੈਂਪਰ ਲਵਾ ਲਿਆ। ਦੇਖੋ ਕਿੱਦਾਂ ਦਾ ਲੱਗਿਆ ਬੈਂਪਰ, ਕਮੈਂਟਸ 'ਚ ਜ਼ਰੂਰ ਦੱਸਿਓ ਜੀ। ਤੇ ਬੈਂਪਰ ਦੇ ਹੁਣ ਆਪਾਂ ਨਟ ਕੱਸ ਲਈਏ, ਉਦੋਂ ਬਾਅਦ 'ਚ ਫਿਰ ਚੱਲਦੇ ਹਾਂ ਘਰ ਨੂੰ।
ਚਲੋ ਜੀ, ਆਪਾਂ ਮਲੋਟ ਤੋਂ ਵਾਪਸੀ ਕਰਤੀ ਆ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਆਹ ਮਲੋਟ ਦੇ ਨਾਲ ਲੱਗਦਾ ਪਿੰਡ ਆ ਗਿਆ ਜੀ, ਮਲੋਟ ਦੇ ਨਾਲ ਲੱਗਦਾ ਪਿੰਡ ਆ ਗਿਆ ਜੀ। ਤੇ ਫਿਰ ਹੁਣ ਇਹ ਪਿੰਡ ਬਹੁਤ ਵਧੀਆ ਜੀ। ਆਹ ਦੇਖੋ, ਆਸੇ ਪਾਸੇ ਸੜਕਾਂ 'ਤੇ ਮਿੱਟੀਆਂ ਮਿੱਟੀ ਪੱਟੀ ਹੋਈ ਹੈ, ਇਸ ਕਰਕੇ ਧੂੜ ਬਹੁਤ ਉੱਠਦੀ ਹੈ ਸੜਕਾਂ 'ਤੇ। ਆਹ ਦੇਖੋ, ਹੁਣ ਬੱਸ ਨੇ ਕਿੰਨੀ ਧੂੜ ਉਠਾਈ। ਚਲੋ ਜੀ, ਬਸ ਆਪਾਂ ਹੁਣ ਘਰੇ ਪਹੁੰਚਣ ਵਾਲੇ ਹਾਂ, ਥੋੜ੍ਹੀ ਦੂਰੀ ਬਾਅਦ ਆਪਾਂ ਘਰੇ ਪਹੁੰਚ ਜਾਂਗੇ ਜੀ। ਆਪਾਂ ਥੋੜ੍ਹੀ ਜਿਹੀ ਵਾਟ ਰਹਿ ਗਈ, ਫਿਰ ਆਪਾਂ ਘਰੇ ਪਹੁੰਚ ਕੇ ਆਪਾਂ ਗੱਡੀ ਦੇ ਦੋ ਕੁ ਨਟ ਕੱਸਣ ਵਾਲੇ ਰਹਿੰਦੇ ਆ ਬੈਂਪਰ ਦੇ, ਫਿਰ ਉਹ ਕੱਸਾਂਗੇ। ਉਹ ਕੱਸ ਕੇ ਫਿਰ ਤੁਹਾਡੇ ਨਾਲ ਅੱਗੇ ਵਿਖਾਉਂਦੇ ਆ ਤੁਹਾਨੂੰ। ਆਹ ਦੇਖੋ ਜੀ, ਆਪਾਂ ਘਰੇ ਪਹੁੰਚ ਗਏ। ਆਪਾਂ ਫੱਟੀਆਂ 'ਤੇ ਗੱਡੀ ਉੱਪਰ ਚੱਕ ਲਈ ਆ ਤਾਂ ਕਿ ਆਪਾਂ ਨੂੰ ਨਟ ਕੱਸਣ 'ਚ ਕੋਈ ਦਿੱਕਤ ਨਾ ਆਵੇ। ਹੁਣ ਆਪਾਂ ਨਟ ਕੱਸਦੇ ਤੁਹਾਨੂੰ ਵਿਖਾਉਣੇ ਆ। ਆਹ ਦੇਖੋ ਜੀ, ਵਿਖਾਉਣੇ ਆ ਤੁਹਾਨੂੰ ਕਿਹੋ ਜਿਹੇ ਨਟ ਲੱਗੇ ਵੀ ਹੋਏ ਆ। ਆਹ ਦੇਖੋ ਜੀ, ਆਹ ਨਟ ਰਹਿੰਦੇ ਸੀ ਕੱਸਣ ਵਾਲੇ, ਇਹ ਆਪਾਂ ਕੱਸਦੇ ਹਾਂ। ਤੇ ਫਿਰ ਆਪਾਂ ਬਾਰੀ ਖੋਲ੍ਹਦੇ ਹਾਂ। ਬਾਰੀ ਦਾ ਸ਼ੀਸ਼ੇ ਦੀ ਪ੍ਰੋਬਲਮ ਆ, ਸ਼ੀਸ਼ਾ ਉਹ ਹੁੰਦਾ ਜੀ ਖੜਕਦਾ ਬਾਹਲਾ ਏ, ਇਸ ਕਰਕੇ ਬਾਰੀ ਦਾ ਸ਼ੀਸ਼ਾ ਵੀ ਕੱਸਣਾ ਪੈਣਾ ਆਪਾਂ ਨੂੰ। ਆਹ ਦੇਖੋ ਜੀ, ਨਟ ਤਾਂ ਕੱਸਤੇ, ਹੁਣ ਆਪਾਂ ਬਾਰੀ ਖੋਲ੍ਹਦੀ ਬੈਠੇ ਹਾਂ ਜੀ। ਆਹ ਦੇਖੋ, ਬਾਰੀ ਖੋਲ੍ਹ ਲਈ ਆਪਾਂ, ਹੁਣ ਆਪਾਂ ਇਹਦਾ ਕੋਈ ਨਾ ਕੋਈ ਹੱਲ ਕਰਦੇ ਹਾਂ ਜੀ ਸ਼ੀਸ਼ੇ ਦਾ। ਚਲੋ, ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਸਾਡੇ ਚੈਨਲ ਨੂੰ। ਧੰਨਵਾਦ ਜੀ, ਧੰਨਵਾਦ।